ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਖੱਬੇ ਪਾਸੇ ਦੀ ਬਟਨ ਪੱਟੀ ਬਣਾਉਣੀ ਦੱਸੂੰਗੀ। ਸੱਜੇ ਪਾਸੇ ਦੀ ਬਟਨ ਪੱਟੀ ਜਿਹੜੀ ਮੈਂ ਤੁਹਾਨੂੰ ਆਪਣੇ ਚੈਨਲ ਤੇ ਬਣਾਉਣੀ ਦੱਸ ਚੁੱਕੀ ਹਾਂ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ। ਤੇ ਅੱਜ ਜਿਹੜੀ ਆਪਾਂ ਖੱਬੇ ਪਾਸੇ ਦੀ ਬਟਨ ਪੱਟੀ ਬਣਾਵਾਂਗੇ। ਜਿਹੜੀ ਆਪਣੀ ਸੱਜੇ ਪਾਸੇ ਦੀ ਬਟਨ ਪੱਟੀ ਹੈ, ਤਾਂ ਪਹਿਲਾਂ ਆਪਣੇ ਦਸ ਕੁੰਡੇ ਬਟਨ ਪੱਟੀ ਵਾਲੇ ਆਪਾਂ ਬਣਾ ਕੇ ਬਾਅਦ ਵਿੱਚ ਆਪਣਾ ਕੋਈ ਆਪਾਂ ਡਿਜ਼ਾਈਨ ਇੱਧਰ ਬਣਾਉਂਦੇ ਜਾਂਦੇ ਹਾਂ। ਤੇ ਜਿਹੜੀ ਆਪਣੀ ਹੈਗੀ ਹੈ ਖੱਬੇ ਪਾਸੇ ਦੀ ਬਟਨ ਪੱਟੀ, ਤਾਂ ਪਹਿਲਾਂ ਆਪਾਂ ਇੱਧਰ ਆਪਣਾ ਡਿਜ਼ਾਈਨ ਬਣਦਾ ਤੇ ਇੱਧਰ ਆਪਣੀ ਇਹ ਬਟਨ ਪੱਟੀ ਬਣਦੀ ਹੈ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਇਹ ਮੈਂ ਪੰਦਰਾਂ ਕੁੰਡੇ ਲਏ ਆ, ਦਸ ਕੁੰਡੇ ਤਾਂ ਲਏ ਆ ਬਟਨ ਪੱਟੀ ਵਾਲੇ। ਇਹ ਦਸ ਕੁੰਡੇ ਬਟਨ ਪੱਟੀ ਵਾਲੇ ਆ, ਪੰਜ ਕੁੰਡੇ ਵਾਧੂ ਲਏ ਆ। ਜਿਵੇਂ ਆਪਾਂ ਕੋਈ ਬਾਰਡਰ ਬਣਾ ਰਹੇ ਹਾਂ, ਉੱਪਰ ਆਪਾਂ ਕੋਈ ਡਿਜ਼ਾਈਨ ਚਲਾ ਰਹੇ ਹਾਂ, ਬਟਨ ਪੱਟੀ ਵਾਲੇ ਦਸ ਕੁੰਡੇ ਆਪਣੀ ਬਟਨ ਪੱਟੀ ਉਸੇ ਤਰ੍ਹਾਂ ਨਾਲ ਚੱਲਦੀ ਜਾਊਗੀ ਆਪਣੀ, ਠੀਕ ਹੈ। ਪਹਿਲਾਂ ਆਪਾਂ ਪੰਜ ਕੁੰਡੇ ਇਹ ਬਣਾ ਲੈਨੇ। ਜਿਵੇਂ ਤੁਸੀਂ ਬਾਰਡਰ ਬਣਾਉਣਾ ਹੋਊਗਾ ਉਸੇ ਤਰ੍ਹਾਂ ਤੁਸੀਂ ਬਣਾ ਲੈਣਾ। ਜਿਵੇਂ ਮੈਂ ਇੱਥੇ ਉਲਟੇ ਸਿੱਧੇ ਦੇ ਪੰਜ ਕੁੰਡੇ ਜਿਹੜੇ ਬਣਾ ਲੈਣੀ ਆ ਬਾਰਡਰ ਦੇ ਤੌਰ ਤੇ। ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਕੁੰਡਾ ਸਿੱਧਾ। ਇਹ ਤਾਂ ਪੰਜ ਕੁੰਡੇ ਮੇਰੇ ਕੋਲ ਜਿਹੜੇ ਵਾਧੂ ਆ ਉਹ ਹੋ ਗਏ, ਠੀਕ ਹੈ ਆਪਣੇ। ਹੁਣ ਅੱਗੇ ਦਸ ਕੁੰਡਿਆਂ ਤੇ ਬਟਨ ਪੱਟੀ। ਜਿਵੇਂ ਇੱਧਰ ਆਪਣੇ ਸੱਜੇ ਪਾਸੇ ਤੇ ਇਹ ਚੈਨ ਵਾਲਾ ਕੁੰਡਾ ਆ ਰਿਹਾ, ਫਿਰ ਵਿੱਚ ਉਲਟੇ ਕੁੰਡੇ ਆ ਰਹੇ, ਫਿਰ ਦੋ ਕੁੰਡੇ ਇੱਜ ਵਾਲੇ, ਇਸ ਤਰ੍ਹਾਂ ਚਲਾਉਣੇ ਆਪਾਂ, ਠੀਕ ਹੈ। ਦਸਾਂ ਕੁੰਡਿਆਂ ਵਿੱਚੋਂ ਇੱਕ ਕੁੰਡਾ ਪਹਿਲਾਂ ਮੈਂ ਉਲਟਾ ਬਣਾ ਲੂੰਗੀ ਇਸ ਤਰ੍ਹਾਂ, ਬਟਨ ਪੱਟੀ ਵਾਲਾ ਕੁੰਡਾ ਆਪਣਾ ਇਹ। ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਇਹ ਚੈਨ ਵਾਲਾ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਅੱਗੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਆ ਗਏ ਉਲਟੇ ਇਸ ਤਰ੍ਹਾਂ। ਅੱਗੇ ਆਪਣੇ ਦੋ ਕੁੰਡੇ ਇੱਜ ਵਾਲੇ ਆ ਗਏ, ਤਾਂ ਦੋਨੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ ਆ। ਦੋ ਸਲਾਈਆਂ 'ਚ ਆਪਣੀ ਇਹ ਐਜ ਕੰਪਲੀਟ ਹੋ ਜਾਂਦੀ ਹੈ। ਕਿਨਾਰੀ ਜਿਹੜੀ ਬਟਨ ਪੱਟੀ ਦੀ ਦੋ ਸਲਾਈਆਂ ਵਿੱਚ ਬਣ ਜਾਂਦੀ ਹੈ। ਸਿੱਧੀ ਸਾਈਡ ਤੋਂ ਹੋ ਗਈ ਆਪਣੀ, ਠੀਕ ਹੈ। ਹੁਣ ਆਪਾਂ ਆ ਗਏ ਉਲਟੀ ਸਾਈਡ। ਤਾਂ ਉਲਟੀ ਸਾਈਡ ਆਪਾਂ ਕੀ ਕਰਨਾ, ਜਿਹੜੇ ਦੋ ਕੁੰਡੇ ਕਿਨਾਰੀ ਵਾਲੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ, ਇਸ ਤਰ੍ਹਾਂ।
ਫਿਰ ਅੱਗੇ ਕੁੰਡੇ ਆਪਣੇ ਜਿਹੜੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਉਲਟੇ, ਇੱਕ ਕੁੰਡਾ ਜਿਹੜਾ ਆਪਾਂ ਸਲਿੱਪ ਕਰਦੇ ਆ ਰਹੇ ਹਾਂ ਇੱਧਰ, ਇੱਧਰ ਆਪਾਂ ਇਹ ਉਲਟਾ ਬਣਾਵਾਂਗੇ। ਇਹ ਜਿਹੜਾ ਕੁੰਡਾ ਆਪਾਂ ਉਧਰ ਉਲਟਾ ਬਣਾ ਰਹੇ ਹਾਂ, ਦਸਵਾਂ ਕੁੰਡਾ, ਇੱਧਰ ਆਪਾਂ ਸਿੱਧਾ ਬਣਾਵਾਂਗੇ। ਤਾਂ ਅੱਗੇ ਕੁੰਡੇ ਜਿਵੇਂ ਆਪਣੇ ਪੰਜ ਜਿਹੜੇ ਬਾਰਡਰ ਵਾਲੇ ਹੋਣਗੇ, ਉਸੇ ਤਰ੍ਹਾਂ ਜਿਵੇਂ ਆਪਾਂ ਬਾਰਡਰ ਬਣਾ ਰਹੇ ਹੋਵਾਂਗੇ ਕੁੰਡਿਆਂ ਤੇ, ਉਸੇ ਤਰ੍ਹਾਂ ਆਪਣਾ ਬਾਰਡਰ ਬਣਾ ਲੈਣਾ, ਠੀਕ ਹੈ। ਇਸ ਤਰ੍ਹਾਂ ਇਹੀ ਦੋ ਸਲਾਈਆਂ ਆਪਾਂ ਰਿਪੀਟ ਕਰਦੇ ਜਾਣਾ, ਤਾਂ ਵਧੀਆ ਜਿਹੜੀ ਕਿਨਾਰੀ ਬਣ ਕੇ ਉਹ ਆਊਗੀ। ਇਹ ਛੋਟੀਆਂ ਛੋਟੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਫਿਰ ਉਸੇ ਤਰ੍ਹਾਂ ਬਟਨ ਪੱਟੀ ਆਪਣੀ ਇੱਧਰਲੀ ਸਾਈਡ ਆ, ਤਾਂ ਪਹਿਲਾਂ ਆਪਾਂ ਇਹ ਪੰਜ ਕੁੰਡੇ ਬਾਰਡਰ ਵਾਲੇ ਬਣਾ ਲੈਂਦੇ। ਜਿਵੇਂ ਮੈਂ ਇੱਕ ਸਿੱਧੇ ਉਲਟੇ ਦਾ ਬਾਰਡਰ ਬਣਾ ਰਹੀ ਹਾਂ, ਪੰਜ ਕੁੰਡੇ ਹੋ ਗਏ ਆਪਣੇ, ਠੀਕ ਹੈ। ਅੱਗੇ ਦਸ ਕੁੰਡੇ ਆ ਗਏ ਬਟਨ ਪੱਟੀ ਵਾਲੇ, ਤਾਂ ਇੱਕ ਕੁੰਡਾ ਵਿੱਚੋਂ ਪਹਿਲਾਂ ਉਲਟਾ, ਫਿਰ ਆਪਣਾ ਇਹ ਚੈਨ ਵਾਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਰਹੀ ਹਾਂ ਮੈਂ। ਫਿਰ ਅੱਗੇ ਆਪਣੇ ਛੇ ਕੁੰਡੇ ਆ ਜਾਣਗੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਕਿਨਾਰੀ ਵਾਲੇ ਦੋ ਕੁੰਡੇ, ਦੋ ਕੁੰਡਿਆਂ ਤੇ ਕਿਨਾਰੀ ਬਣ ਰਹੀ ਹੈ ਆਪਣੀ, ਦੋ ਕੁੰਡੇ ਸਿੱਧੇ ਇਸ ਤਰ੍ਹਾਂ। ਫਿਰ ਉਲਟੀ ਸਾਈਡ ਤੋਂ ਉਸੇ ਤਰ੍ਹਾਂ ਕਿਨਾਰੀ ਵਾਲੇ ਕੁੰਡੇ ਜਿਹੜੇ ਦੋ ਆਪਾਂ ਉਤਾਰ ਲੈਣੇ ਇਸ ਤਰ੍ਹਾਂ। ਫਿਰ ਅੱਗੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਆ ਗਏ ਉਲਟੇ। ਜਿਹੜਾ ਆਪਾਂ ਉਧਰ ਕੁੰਡਾ ਸਲਿੱਪ ਕੀਤਾ ਇਹਨੂੰ ਵੀ ਉਲਟਾ ਬਣਾਵਾਂਗੇ, ਤੇ ਜਿਹੜਾ ਉਧਰ ਉਲਟਾ ਬਣਾਇਆ ਦਸਵਾਂ ਕੁੰਡਾ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਅੱਗੇ ਆਪਣੇ ਜਿਵੇਂ ਵੀ ਆਪਾਂ ਬਾਰਡਰ ਬਣਾ ਰਹੇ ਹਾਂ ਉਸ ਤਰ੍ਹਾਂ ਬਣਾ ਲੈਣਾ। ਇਹੀ ਦੋ ਲਾਈਨਾਂ ਨੂੰ ਆਪਾਂ ਬਾਰ-ਬਾਰ ਕੰਪਲੀਟ ਕਰਨਾ, ਤਾਂ ਇੱਕ ਵਧੀਆ ਬਟਨ ਪੱਟੀ ਤੇ ਵਧੀਆ ਕਿਨਾਰੀ ਬਣੂਗੀ, ਠੀਕ ਹੈ। ਇਸ ਤਰ੍ਹਾਂ ਇੱਕ ਵਾਰ ਫਿਰ ਮੈਂ ਤੁਹਾਨੂੰ ਦੋ ਸਲਾਈਆਂ ਬਣਾ ਕੇ ਦਿਖਾ ਦਿੰਦੀ ਹਾਂ। ਇਹ ਤਾਂ ਹੋ ਗਏ ਆਪਣੇ ਬਾਰਡਰ ਵਾਲੇ ਕੁੰਡੇ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਪੰਜ ਕੁੰਡੇ ਹੋ ਗਏ ਬਾਰਡਰ ਵਾਲੇ, ਠੀਕ ਹੈ। ਇਹ ਆ ਗਏ ਦਸ ਬਟਨ ਪੱਟੀ ਵਾਲੇ। ਇਹਨਾਂ ਵਿੱਚ ਇੱਕ ਪਹਿਲਾਂ ਆਪਣਾ ਉਲਟਾ, ਇਹ ਕੁੰਡਾ ਜਿਹੜਾ ਆਪਾਂ ਸਲਿੱਪ ਕਰ ਰਹੇ ਹਾਂ ਇਸ ਤਰ੍ਹਾਂ। ਅੱਗੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਆ ਗਏ ਉਲਟੇ ਤੇ ਦੋ ਆ ਗਏ ਸਿੱਧੇ। ਸਿੱਧੀ ਸਾਈਡ ਤੋਂ ਕੰਨੀ ਵਾਲੇ ਦੋ ਕੁੰਡੇ ਜਿਹੜੇ ਆਪਾਂ ਸਿੱਧੇ ਬਣਾ ਲੈਣੇ, ਉਲਟੀ ਸਾਈਡ ਤੋਂ ਦੋਨੇ ਕੁੰਡੇ ਆਪਾਂ ਇਸ ਤਰ੍ਹਾਂ ਸਲਿੱਪ ਕਰ ਲੈਣੇ। ਇਹੀ ਦੋ ਲਾਈਨਾਂ ਆਪਣੀਆਂ। ਫਿਰ ਉਸੇ ਤਰ੍ਹਾਂ ਤਿੰਨ, ਚਾਰ, ਪੰਜ, ਛੇ ਕੁੰਡੇ ਉਲਟੇ, ਇਹ ਕੁੰਡਾ ਜਿਹੜਾ ਸਲਿੱਪ ਕਰ ਰਹੇ ਆ ਉਧਰ, ਇਹ ਵੀ ਉਲਟਾ, ਦਸਵਾਂ ਕੁੰਡਾ ਜਿਹੜਾ ਆਪਣਾ ਸਿੱਧਾ ਨਾਲ, ਤੇ ਆਪਣੇ ਆ ਗਏ ਬਾਰਡਰ ਦੇ ਕੁੰਡੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਆ ਜਾਊਗਾ ਆਪਣਾ। ਹੁਣ ਅੱਗੇ ਜਿਵੇਂ ਤੁਸੀਂ ਕੋਈ ਡਿਜ਼ਾਈਨ ਇੱਥੇ ਸੈੱਟ ਕਰਨਾ ਤਾਂ ਆਪਣਾ ਬਾਰਡਰ ਤੋਂ ਬਾਅਦ ਡਿਜ਼ਾਈਨ ਸੈੱਟ ਕਰ ਲੈਣਾ। ਜਿਵੇਂ ਮੈਂ ਇੱਥੇ ਕੁੰਡੇ ਸਿੱਧੇ ਬਣਾ ਦੂੰਗੀ, ਤੁਸੀਂ ਕੋਈ ਡਿਜ਼ਾਈਨ ਸੈੱਟ ਕਰਨਾ, ਡਿਜ਼ਾਈਨ ਸੈੱਟ ਕਰ ਲੈਣਾ ਜੀ। ਪਰ ਜਿਹੜੀ ਆਪਣੀ ਬਟਨ ਪੱਟੀ ਹੈ ਨਾਲ ਦਸ ਕੁੰਡਿਆਂ ਦੀ, ਉਸੇ ਤਰ੍ਹਾਂ ਚੱਲੂਗੀ। ਕੁੰਡੇ ਆ ਜਿਹੜੇ ਬਟਨ ਪੱਟੀ ਦੇ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੇ ਆ, ਦਸ, ਅੱਠ, ਬਾਰਾਂ, ਜਿੰਨੇ ਵੀ ਤੁਹਾਨੂੰ ਚਾਹੀਦੇ ਹੋਣਗੇ। ਬਸ ਆਪਾਂ ਦੋ ਕੁੰਡਿਆਂ ਦਾ ਧਿਆਨ ਰੱਖਣਾ, ਕਿਨਾਰੀ ਵਾਲੇ ਦੋ ਕੁੰਡੇ ਜਿਹੜੇ ਉਹ ਆਪਾਂ ਹਰ ਵਾਰ ਇਸੇ ਤਰ੍ਹਾਂ ਬੁਣਾਈ ਕਰਨੀ। ਸਿੱਧੇ ਪਾਸੇ ਤੋਂ ਦੋਨੇ ਕੁੰਡੇ ਆਪਾਂ ਇਹ ਸਿੱਧੇ ਬਣਾ ਲੈਣੇ, ਖੱਬੇ ਪਾਸੇ ਦੀ ਬਟਨ ਪੱਟੀ ਇਹ, ਉਲਟੇ ਪਾਸੇ ਤੋਂ ਦੋਨੇ ਕੁੰਡੇ ਆਪਾਂ ਉਤਾਰ ਲੈਣੇ ਤੇ ਅੱਗੇ ਕੁੰਡੇ ਆਪਾਂ ਜਿਵੇਂ ਬਣਾਉਣੇ ਆ ਉਸੇ ਤਰ੍ਹਾਂ ਬਣਾ ਲੈਣੇ। ਇਸ ਤਰ੍ਹਾਂ ਬਹੁਤ ਹੀ ਸੋਹਣੀ ਕਿਨਾਰੀ ਬਣ ਕੇ ਆਉਂਦੀ ਹੈ। ਹੁਣ ਇਹ ਆ ਗਏ ਆਪਣੇ ਡਿਜ਼ਾਈਨ ਵਾਲੇ ਕੁੰਡੇ। ਜਿਵੇਂ ਵੀ ਤੁਹਾਡਾ ਡਿਜ਼ਾਈਨ ਹੋਊਗਾ ਉਸੇ ਤਰ੍ਹਾਂ ਤੁਸੀਂ ਕੰਪਲੀਟ ਕਰ ਲੈਣਾ, ਠੀਕ ਹੈ। ਇਹ ਥੋੜ੍ਹੀ ਜਿਹੀ ਮੈਂ ਤੁਹਾਨੂੰ ਬਣਾ ਕੇ ਉੱਪਰ ਦਿਖਾਉਣੀ ਹੈ ਕਿਸ ਤਰ੍ਹਾਂ ਬਣਦੀ ਹੈ। ਲਓ ਜੀ, ਇਸ ਤਰ੍ਹਾਂ ਆਪਣੀ ਬਟਨ ਪੱਟੀ ਬਣਦੀ ਜਾਊਗੀ, ਬਹੁਤ ਹੀ ਸੋਹਣੀ ਕਿਨਾਰੀ ਬਣਦੀ ਹੈ ਇਸ ਤਰ੍ਹਾਂ। ਬਸ ਆਪਾਂ ਇਹ ਦੋ ਕੁੰਡਿਆਂ ਦਾ ਧਿਆਨ ਰੱਖਣਾ, ਸਿੱਧੇ ਪਾਸੇ ਤੋਂ ਸਿੱਧੇ ਬਣਾ ਲੈਣੇ, ਉਲਟੇ ਪਾਸੇ ਤੋਂ ਉਤਾਰ ਲੈਣੇ, ਤਾਂ ਇਸ ਤਰ੍ਹਾਂ ਕਿਨਾਰੀ ਬਣਦੀ ਜਾਊਗੀ, ਠੀਕ ਹੈ। ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ, ਜਦੋਂ ਤੁਸੀਂ ਬਟਨ ਹੋਲ ਬਣਾਉਣਾ ਇਸ ਤਰ੍ਹਾਂ ਦੀ ਬਟਨ ਪੱਟੀ ਵਿੱਚ, ਤਾਂ ਤੁਸੀਂ ਜਦੋਂ ਉਲਟ ਪਾਸੇ ਤੋਂ ਬਟਨ ਹੋਲ ਬਣਾਓਗੇ ਤਾਂ ਜਿਹੜਾ ਉਹ ਜ਼ਿਆਦਾ ਸੋਹਣਾ ਲੱਗੂਗਾ, ਮਤਲਬ ਜ਼ਿਆਦਾ ਵਧੀਆ ਬਣ ਕੇ ਆਊਗਾ। ਇਸ ਲਈ ਕੋਸ਼ਿਸ਼ ਕਰਿਓ ਵੀ ਜਿਹੜਾ ਬਟਨ ਹੋਲ ਬਣਾਉਣਾ ਉਲਟੀ ਸਾਈਡ ਤੋਂ ਬਣਾਇਓ, ਠੀਕ ਹੈ। ਤਾਂ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ ਤੇ ਬਹੁਤ ਹੀ ਜਿਹੜੀ ਬਣ ਕੇ ਇਸ ਤਰ੍ਹਾਂ ਵਧੀਆ ਲੱਗਦੀ ਹੈ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।